ਮੁਕਤਸਰ ਦੇ ਵਿੱਚ ਵੀ ਇੱਕ ਐਸੀ ਘਟਨਾ ਵਾਪਰੀ, 9 ਸਾਲ ਦੀ ਕੁੜੀ ਦੇ ਨਾਲ ਕਹਿੰਦੇ ਰੇਪ ਕੀਤਾ ਉਹਨੇ ਬੰਦੇ ਨੇ ਤੇ ਉਹਦਾ ਪੁਲਿਸ ਦੇ ਨਾਲ ਐਨਕਾਊਂਟਰ ਹੋਇਆ। ਅਜੀਬ ਹੈ ਵੈਸੇ, ਆਪਾਂ ਇਹ ਤਾਂ ਕਹਿ ਨਹੀਂ ਸਕਦੇ ਹੁਣ ਵੀ ਕੋਈ ਘਟਨਾ ਖਾਸ ਘਟਨਾ ਜਾਂ ਕਿਸੇ ਖਾਸ ਇਲਾਕੇ 'ਚ ਹੀ ਵਾਪਰਦੀਆਂ ਨੇ, ਸਾਰੇ ਕਿਤੇ ਵਾਪਰਦੀਆਂ ਨੇ, ਆਸੇ-ਪਾਸੇ ਜਿੱਧਰ ਵੀ ਨਿਗਾਹ ਮਾਰੀ ਲੱਭ ਜਾਂਦੀਆਂ ਨੇ। ਪਰ ਇਹ ਐਨਕਾਊਂਟਰ ਵਾਲੀ ਗੱਲ ਮੈਂ ਪਹਿਲੀ ਵਾਰੀ ਸੁਣੀ ਹੈ ਕਿ ਜਿਹੜਾ ਰੇਪਿਸਟ ਹੈ ਕਹਿ ਲਓ, ਉਹਦੇ ਨਾਲ ਐਨਕਾਊਂਟਰ ਵਾਲੀ ਘਟਨਾ ਵਾਪਰੀ ਹੈ।
ਦੇਖੋ, ਇਹ ਮਾਮਲਾ ਜਿਹੜਾ ਨਾ ਮੁਕਤਸਰ ਦੇ ਵਿੱਚ ਵਾਪਰਿਆ, ਬਹੁਤ ਹੀ ਇਹ ਵੀ ਉਹ ਜਿੱਦਾਂ ਆਪਾਂ ਗੱਲ ਕੀਤੀ ਸੀ ਕਿ ਸਾਈਕੋ ਕਿਲਰ, ਸੀਰੀਅਲ ਕਿਲਰ, ਇਹ ਉਹੀ ਟਾਈਪ ਦੀ ਕਹਾਣੀ ਆ।
ਹੂੰ। ਹਾਂਜੀ ਹਾਂਜੀ। ਹੂੰ।
ਇਹ ਬੰਦਾ ਜਿਹੜਾ ਮੁਕੇਸ਼ ਆ, ਜਿਹਨੂੰ ਹੁਣ ਗੋਲੀ ਲੱਗੀ ਆ,
ਜੀ।
ਇਹ ਪਹਿਲਾਂ 15 ਸਾਲਾਂ ਬਾਅਦ ਸ਼ਾਇਦ ਰਿਹਾ ਹੋ ਕੇ ਆਇਆ।
ਹੂੰ।
15 ਸਾਲਾਂ ਬਾਅਦ ਰਿਹਾ ਹੋਇਆ, ਮੇਰੇ ਖਿਆਲ ਦੇ ਨਾਲ ਹਾਈ ਕੋਰਟ ਨੇ ਜ਼ਮਾਨਤ ਮਨਜ਼ੂਰ ਕਰ ਲਈ ਸੀ। ਇਹ ਤੋਂ ਪਹਿਲਾਂ 5 ਇਹੋ ਜਿਹੇ ਕੰਮ ਕੀਤੇ ਇਹਨੇ, 5।
ਜੀ, ਅੱਛਾ।
ਹਾਂਜੀ, ਇਕੱਲੀ ਇਸ ਕੁੜੀ ਦੀ, ਇਹ ਵਿਚਾਰੀ ਦੀ ਟ੍ਰੈਜਡੀ ਨਹੀਂ ਹੈ, ਇਹਦੇ ਵਿੱਚ ਪਹਿਲਾਂ 5 ਇਹਨੇ ਕੀਤੇ ਆ।
ਹੂੰ ਹੂੰ ਹੂੰ। ਜੀ।
ਦਰਅਸਲ ਕੀ ਸੀਗਾ, ਮੈਂ ਤੁਹਾਨੂੰ ਯਾਦ ਕਰਾਉਣਾ, ਇਹ ਗੱਲ ਕਾਫੀ ਪੁਰਾਣੀ ਆ, ਸ਼ਾਇਦ 2007 ਜਾਂ 8 ਦੀ ਹੋਏਗੀ।
ਹੂੰ।
ਇਹ ਮਾਘੀ ਤੇ ਜਿਹੜੀਆਂ ਕਾਨਫਰੰਸਾਂ ਨਹੀਂ ਹੁੰਦੀਆਂ, ਸਿਆਸੀ ਕਾਨਫਰੰਸਾਂ, ਉਸ ਵੇਲੇ ਸ਼ਾਇਦ ਜਗਮੀਤ ਬਰਾੜ ਦਾ ਕੋਈ ਸੀ ਜਾਂ ਨਹੀਂ ਕਾਂਗਰਸੀਆਂ ਦਾ ਜਾਂ ਕੁਛ ਇਸ ਤਰ੍ਹਾਂ ਦਾ ਸੀ, ਜਿੱਥੇ ਪੰਡਾਲ ਲੱਗਣਾ ਸੀ, ਉੱਥੋਂ ਲਾਗਿਓਂ ਇੱਕ ਡੈੱਡ ਬੋਡੀ ਬਰਾਮਦ ਹੋਈ ਸੀ।
ਹਾਂਜੀ, ਬਿਲਕੁਲ। ਹੂੰ। ਅੱਛਾ।
ਹਾਂਜੀ, ਫਿਰ ਪੁਲਿਸ ਨੇ ਮਤਲਬ ਕਿ ਕੜੀਆਂ ਜੋੜੀਆਂ, ਇਸ ਬੰਦੇ ਨੂੰ ਫੜਿਆ। 2010 ਦੇ ਵਿੱਚ ਪੁਲਿਸ ਨੇ ਇਹਨੂੰ ਉਮਰ ਕੈਦ ਕਰਵਾਤੀ ਸੀ।
ਹੂੰ।
ਠੀਕ ਹੈ ਜੀ, ਯਾਨੀ 7-8 ਦੀ ਗੱਲ ਆ, ਕਿਉਂਕਿ ਉਦੋਂ ਇਹ ਬਹੁਤ ਸਨਸਨੀਖੇਜ ਮਾਮਲਾ ਬਣਿਆ।
ਜੀ।
ਫਿਰ ਉਸ ਤੋਂ ਬਾਅਦ 2010 ਦੇ ਵਿੱਚ ਇਹਨੂੰ ਜਦੋਂ ਸਜ਼ਾ ਹੋ ਗਈ ਤਾਂ ਫਿਰ 15 ਸਾਲ ਬਾਅਦ ਐਗਜ਼ੈਕਟ ਉਹੀ ਹੋ ਗਿਆ ਨਾ ਸਮਾਂ ਕਿ ਜੇ ਆਪਾਂ ਦੇਖੀਏ ਅੱਜ 15 ਸਾਲ, ਤਾਂ ਇਹ ਬੰਦਾ ਫਿਰ ਮਤਲਬ ਕਿ ਨਿਕਲ ਕੇ ਆਇਆ।
ਹੂੰ ਹੂੰ। ਜੀ ਜੀ। ਹੂੰ।
ਹੁਣ ਕਿੰਨੇ ਚਿਰ ਤੋਂ ਆਇਆ ਸੀ ਐਗਜ਼ੈਕਟ ਤੇ ਮੈਨੂੰ ਪਤਾ ਨਹੀਂ, ਪਰ ਇਹ ਮਤਲਬ ਕਿ ਕਹਾਣੀ ਕੁਝ ਇਸੇ ਪ੍ਰਕਾਰ ਦੀ ਹੈ ਕਿ ਅੱਜ ਤੋਂ ਕਈ ਸਾਲ ਪਹਿਲਾਂ ਮਾਘੀ ਦਾ ਮੇਲਾ ਸੀ, ਜਦੋਂ ਮਤਲਬ ਕਿ ਇੱਕ ਡੈੱਡ ਬੋਡੀ ਬਰਾਮਦ ਹੁੰਦੀ ਆ, ਮੁਸ਼ਕ ਆਉਂਦਾ ਸੀਗਾ, ਉੱਥੇ ਪੁਲਿਸ ਫੋਰਸ ਪਹਿਲਾਂ ਹੀ ਆ ਜਾਂਦੀ ਹੈ, ਤੁਹਾਨੂੰ ਪਤਾ, ਤਾਂ ਉੱਥੋਂ ਇਹ ਸਾਰਾ ਕੁਝ ਹੋਇਆ।
ਘਟਨਾ ਵਾਪਰੀ। ਹੂੰ। ਹਾਂਜੀ ਹਾਂਜੀ ਹਾਂਜੀ।
ਉਦੋਂ 2-3 ਸਾਲ ਬਾਅਦ ਇਹਨੂੰ ਸਜ਼ਾ ਹੋ ਗਈ ਸੀ।
ਹੂੰ
ਯਾਨੀ ਮੁੱਖ ਦੀ ਮੁੱਖ ਦੀ ਗੱਲ ਇਹ ਹੈ ਕਿ 10-15 ਸਾਲ ਇਹ ਬੰਦਾ ਅੰਦਰ ਰਿਹਾ, ਉਸ ਤੋਂ ਬਾਅਦ ਇਹ ਰਿਹਾ ਹੋ ਕੇ ਆਇਆ।
ਹੂੰ। ਜੀ।
ਫਿਰ ਇਹਨੇ ਕੀ ਕੀਤਾ ਆ ਕਿ ਆਹ ਜਿਹੜੀ ਗੱਲ ਆ, ਜਿੰਨੀ ਕੁ ਮੈਨੂੰ ਪਤਾ ਲੱਗੀ ਆ ਕਿ ਇਹ ਪਰਾਂ ਜੇ ਤੁਸੀਂ ਦਾਣਾ ਮੰਡੀ ਵਾਲੀ ਸਾਈਡ ਨੂੰ ਇੱਧਰ ਨੂੰ ਚਲੇ ਜਾਓਗੇ ਤੇ ਇੱਧਰ ਜਿਹੜੇ ਨਾਨ ਪੰਜਾਬੀ ਕਈ ਰਹਿੰਦੇ ਆ, ਇਹ ਵੀ ਨਾਨ ਪੰਜਾਬੀ ਆ, ਠੀਕ ਹੈ ਨਾ ਜੀ, ਪੂਰਬੀ ਹੈ ਮੁਕੇਸ਼।
ਹੂੰ। ਜੀ। ਹੂੰ। ਨਾਮ ਵੀ ਜਿਵੇਂ ਤੁਸੀਂ ਦੱਸਿਆ ਮੁਕੇਸ਼ ਹੈ ਨਾ। ਹੂੰ।
ਇਹਨੇ ਮਤਲਬ ਕਿ ਦਾਰੂ ਪੀਤੀ ਆ ਕੁੜੀ ਦੇ ਪਿਓ ਦੇ ਨਾਲ, ਤੇ ਫਿਰ ਉਹਨੇ ਝੁੱਗੀ ਚੋਂ ਮਤਲਬ ਕਿ ਚਲੇ ਜਾਣ ਲਈ ਕਿਹਾ ਜਾਂ ਇੱਥੇ ਨਾ ਆਉਣ ਲਈ ਕਿਹਾ।
ਹੂੰ।
ਇਸ ਬੰਦੇ ਨੇ ਉਸੇ ਖਿੱਚ ਦੇ ਵਿੱਚ ਕੁੜੀ ਨੂੰ ਸ਼ਿਕਾਰ ਬਣਾਇਆ।
ਅੱਛਾ। ਹੂੰ।
ਠੀਕ ਹੈ ਜੀ। ਉਸ ਤੋਂ ਬਾਅਦ ਇਹ ਵੀ ਪਤਾ ਲੱਗਾ ਹੈ ਕਿ ਇਹ ਇੱਕ ਹੋਰ ਥਾਂ ਤੇ ਕਿਤੇ ਲੱਗੇ, ਚਲੋ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ, ਮੈਂ ਉੱਧਰ ਨਹੀਂ ਜਾਣਾ ਚਾਹਾਂਗਾ, ਕਿ ਇੱਕ ਹੋਰ ਥਾਂ ਤੇ ਖੇਹ ਖਾ ਕੇ ਆਇਆ।
ਹੂੰ। ਹੂੰ।
ਜਿਵੇਂ ਮਤਲਬ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਅੱਡੇ ਵਗੈਰਾ ਹੁੰਦੇ ਨੇ, ਮੈਨੂੰ ਜਿੰਨਾ ਕੁ ਪਤਾ ਲੱਗਿਆ
ਜੀ। ਹੂੰ, ਮਤਲਬ ਮਾਨਸਿਕ ਤੌਰ ਤੇ ਬੰਦਾ ਇਸ ਤਰ੍ਹਾਂ ਦੇ ਮਾਈਂਡ ਦਾ ਸੀ ਇਹ।
ਬਹੁਤ ਜ਼ਿਆਦਾ ਮਤਲਬ ਕਿ ਹਾਂਜੀ ਬਿਲਕੁਲ ਬਹੁਤ ਜ਼ਿਆਦਾ ਹਫਸੀ ਸੀਗਾ।
ਹੂੰ।
ਤਾਂ ਫਿਰ ਉਸ ਤੋਂ ਬਾਅਦ ਇਹ ਕਿਸੇ ਹੋਰ ਵੀ ਇੱਕ ਬੀਬੀ ਨਾਲ ਵੇਖਿਆ ਗਿਆ, ਜਦੋਂ ਇਹਨੂੰ ਮਤਲਬ ਕਿ ਫੜਨ ਲਈ ਟੀਮਾਂ ਭੱਜ ਰਹੀਆਂ ਸੀਗੀਆਂ, ਇਹ ਵੀ ਇਨਪੁਟ ਕਿਤੇ ਨਾ ਕਿਤੇ ਮਿਲਿਆ।
ਹੂੰ।
ਤਾਂ ਉਸ ਤੋਂ ਬਾਅਦ ਇਹਨੂੰ ਫੜ ਲਿਆ।
ਜੀ।
ਤੇ ਅੱਜ ਕੱਲ੍ਹ ਤੁਹਾਨੂੰ ਪਤਾ ਪੁਲਿਸ ਕੀ ਕਰਦੀ ਹੈ, ਤਾਂ ਉਹਨਾਂ ਨੇ ਮਤਲਬ ਕਿ ਇਹਦੀ ਗ੍ਰਿਫਤਾਰੀ ਪਾਤੀ।
ਹਾਂ, ਬਿਲਕੁਲ ਪੁੱਛਦੇ।
ਪਰ ਹਾਲੇ ਵੀ ਇੱਕ ਮਤਲਬ ਕਿ ਮੈਨੂੰ ਇਉਂ ਲੱਗਦਾ ਹੈ ਕਿ ਹਾਲੇ ਵੀ ਇਹ ਮਾਮਲਾ ਇੱਥੇ ਖਤਮ ਨਹੀਂ ਹੋਇਆ।
ਹੂੰ।
ਹੋ ਸਕਦਾ ਹੈ ਕਿ ਅੱਗੇ ਹੁਣ, ਕਿਉਂਕਿ ਇਹ ਤਾਂ ਹਸਪਤਾਲ ਦੇ ਵਿੱਚ ਆ, ਜਦ ਇਹ ਡਿਸਚਾਰਜ ਹੋਵੇ ਹੋ ਸਕਦਾ ਕੁਝ ਹੋਰ ਵੀ ਨਿਕਲ ਆਵੇ।
ਹੂੰ, ਬਿਲਕੁਲ।
ਇਹ ਇਸ ਤਰ੍ਹਾਂ ਦਾ ਆਦਮੀ ਹੈ।
ਆਹ ਜਿਸ ਤਰ੍ਹਾਂ ਦੀ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਹੈ ਨਾ ਗੱਲਾਂ।
ਹਾਂਜੀ, ਤਾਂ ਮਤਲਬ ਕਿ ਸਮਾਜ ਦੇ ਵਿੱਚ ਰਹਿਣ ਦੇ ਤੇ ਕਾਬਲ ਹੀ ਨਹੀਂ ਸੀ, ਪਰ ਕਿਉਂਕਿ ਹਾਈ ਕੋਰਟ ਨੇ ਜ਼ਮਾਨਤ ਦਿੱਤੀ ਹੈ ਜਾਂ ਫੈਸਲਾ ਲਿਆ ਹੈ, ਉਹਦੇ 'ਚ ਹੁਣ ਪੁਲਿਸ ਵੀ ਕੁਝ ਨਹੀਂ ਕਰ ਸਕਦੀ।
ਜੀ।
ਆਪਾਂ ਕਹੀਏ ਤਾਂ ਕੋਰਟਾਂ ਦੇ ਅੱਗੇ ਤਾਂ ਫਿਰ ਪੁਲਿਸ ਵੀ ਤੇ ਨਤਮਸਤਕ ਹੀ ਹੈ ਨਾ, ਜੋ ਹੋ ਗਿਆ ਸੋ ਹੋ ਗਿਆ।
ਹੂੰ ਹੂੰ। ਜੀ ਜੀ।
ਪਰ ਬਹੁਤ ਵੱਡਾ ਦਰਿੰਦਾ ਸੀ ਇਹ, ਤੇ ਬਹੁਤ ਹੀ ਭਿਆਨਕ ਦਰਿੰਦਗੀਆਂ ਕੀਤੀਆਂ ਇਹਨੇ, ਬਹੁਤ ਮਤਲਬ ਕਿ ਇੱਦਾਂ ਬੱਚਿਆਂ ਦੇ ਨਾਲ ਹੀ ਕਰਦਾ ਸੀਗਾ।
ਹੂੰ।
ਤੇ ਬਹੁਤ ਖੂੰਖਾਰ ਆਦਮੀ, ਆਦਮੀ ਤਾਂ ਕਹਿਣਾ ਹੀ ਕੀ ਹੈ, ਦਰਿੰਦਾ ਸੀਗਾ, ਦਰਿੰਦਾ।
ਹੂੰ, ਦਰਿੰਦਾ ਹੀ ਬਿਲਕੁਲ, ਆਦਮੀਅਤ ਤੇ ਮਰ ਜਾਂਦੀ ਹੈ ਨਾ ਫਿਰ ਬੰਦੇ ਦੇ ਵਿੱਚੋਂ।